ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਜਿਨ੍ਹਾਂ ਕੋਲ ਆ ਜਿਹੜਾ e shram card ਹੈ, ਸਕਰੀਨ ਤੇ ਤੁਸੀਂ ਦੇਖ ਸਕਦੇ ਹੋ, ਤਾਂ ਦੀਵਾਲੀ ਦਾ ਤੋਹਫ਼ਾ ਹੈ ਜਿਹੜਾ ਉਹ ਦੇ ਦਿੱਤਾ ਹੈ। ਤਾਂ ਪੈਸੇ ਹੈ ਜਿਹੜੇ ਤਾਂ ਉਹ ਭੇਜ ਦਿੱਤੇ ਗਏ ਨੇ। ਤਾਂ ਕਿਹੜੇ ਲੋਕਾਂ ਦੇ ਖਾਤਿਆਂ ਦੇ ਵਿੱਚ ਆਏ ਨੇ, ਤੁਹਾਨੂੰ ਕੀ ਕਰਨਾ ਹੋਵੇਗਾ, ਕਿੰਨੇ ਪੈਸੇ ਭੇਜੇ ਗਏ ਨੇ ਸਰਕਾਰ ਵੱਲੋਂ, ਉਹ ਵੀ ਤੁਹਾਨੂੰ ਜਾਣਕਾਰੀ ਹੈ ਜਿਹੜੀ ਤਾਂ ਉਹ ਅੱਗੇ ਦੇਣ ਜਾ ਰਹੇ ਹਾਂ। ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਨਾਲ ਨਾਲ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ। ਤਾਂ ਦੱਸ ਦਈਏ, ਜਿਨ੍ਹਾਂ ਦਾ e shram card ਬਣਿਆਗਾ, ਉਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਤਾਂ ਇਹਦੇ ਵਿੱਚ ਇੱਕ ਬੈਨੀਫਿਟ ਤਾਂ ਇਹ ਮਿਲ ਰਿਹਾ ਹੈ ਕਿ ਜਿਨ੍ਹਾਂ ਕੋਲ ਇੱਕ ਜਾਂ ਦੋ ਬੱਚੇ ਨੇ ਤਾਂ ਉਹਨਾਂ ਨੂੰ ਪੈਸੇ ਭੇਜੇ ਜਾਂਦੇ ਨੇ। ਜਿਨ੍ਹਾਂ ਕੋਲ ਜਿਹੜੀ ਡਿਲੀਵਰੀ ਹੋਈ ਹੈ ਬੱਚੇ ਦੀ ਪ੍ਰੈਗਨੈਂਸੀ ਕਰਕੇ, ਤਾਂ ਉਹਨਾਂ ਨੂੰ ਪੈਸੇ ਭੇਜੇ ਜਾਂਦੇ ਨੇ। ਪਰ ਹੁਣ ਦੀਵਾਲੀ ਕਰਕੇ ਇੱਕ ਹੋਰ ਤੋਹਫ਼ਾ ਜਿਹੜਾ ਉਹ ਦੇ ਦਿੱਤਾ ਗਿਆ ਹੈਗਾ। ਤਾਂ ਇਹ ਕਿਹੜੇ ਲੋਕਾਂ ਨੂੰ ਮਿਲਿਆ, ਉਹ ਵੀ ਤੁਹਾਨੂੰ ਸਾਰਾ ਹੁਣ ਦੱਸਣ ਜਾ ਰਹੇ ਹਾਂ, ਤਾਂ ਲਾਸਟ ਤੱਕ ਵੀਡੀਓ ਦੇ ਬਣੇ ਰਹਿਣਾ। ਤਾਂ ਦੱਸ ਦਈਏ ਕਿ e shram card ਵਾਲਿਆਂ ਨੂੰ ਵੋਟਾਂ ਕਰਕੇ ਵੱਡਾ ਤੋਹਫ਼ਾ ਜਿਹੜਾ ਉਹ ਦੇ ਦਿੱਤਾ ਗਿਆ ਹੈਗਾ। ਤਾਂ ਇਹ ਤੋਹਫ਼ਾ ਦਿੱਤਾ ਹੈਗਾ, ਤਾਂ ਇਹ ਤੋਹਫ਼ਾ ਮੋਦੀ ਸਰਕਾਰ ਵੱਲੋਂ ਦਿੱਤਾ ਗਿਆ ਹੈਗਾ। ਤਾਂ ਇਹ ਪੈਸੇ ਕਿੰਨੇ ਭੇਜੇ ਗਏ ਨੇ, ਉਹ ਵੀ ਤੁਹਾਨੂੰ ਦੱਸਦੇ ਹਾਂ। ਤਾਂ ਦੱਸ ਦਈਏ ਕਿ ਮੋਦੀ ਸਰਕਾਰ ਵੱਲੋਂ ਦੀਵਾਲੀ ਕਰਕੇ 1500 ਰੁਪਈਆ ਭੇਜਿਆ ਗਿਆ ਹੈਗਾ। ਕੁਝ ਲੋਕਾਂ ਦੇ ਖਾਤਿਆਂ ਦੇ ਵਿੱਚ ਆਏ ਨੇ। ਤਾਂ ਇਹ ਭੇਜੇ ਕਿੱਥੇ ਗਏ ਨੇ? ਇਹ ਭੇਜੇ ਗਏ ਨੇ ਬਿਹਾਰ ਦੇ ਵਿੱਚ। ਬਿਹਾਰ ਦੇ ਵਿੱਚ ਇਲੈਕਸ਼ਨ ਹੈ, ਤਾਂ ਮੋਦੀ ਨੇ ਇਲੈਕਸ਼ਨ ਕਰਕੇ ਉੱਥੇ ਪੈਸੇ ਆ ਜਿਹੜੇ ਕੁਝ ਕੁ ਖਾਤਿਆਂ ਦੇ ਵਿੱਚ ਇਹ ਪਾਏ ਗਏ ਨੇ। ਪੰਜਾਬ ਦੇ ਵਿੱਚ ਫਿਲਹਾਲ ਇਸ ਬਾਰੇ ਕੋਈ ਅਪਡੇਟ ਨਹੀਂ। ਧੰਨਵਾਦ।